ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਜਸਵਿੰਦਰ ਸਿੰਘ ਨਛੱਤਰ ਕੌਰ ਨਾਗਰਾ ਰੋਜ਼ਵਿਲ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਵੀਹ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ ਹੈ। ਖਬਰਾਂ ਦੇ ਰੁਖ ਰੁਖ ਕਰੀਏ ਮਿੰਟੂ ਜੀ, ਫਰਜ਼ੀ ਵੋਟਿੰਗ ਅਕਸਰ ਆਪਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਾਂ ਹੋਰ ਇਹਨਾਂ ਵੋਟਾਂ 'ਚ ਤਾਂ ਸੁਣਦੇ ਹੁੰਦੇ ਸੀ ਕਿ ਜਿਹੜੀ ਸੱਤਾਧਾਰੀ ਹੈ ਉਹ ਬੂਥਾਂ ਤੇ ਕਬਜ਼ੇ ਕਰ ਲੈਂਦੀ ਹੈ ਜਾਂ ਹੋਰ ਫਰਜ਼ੀ ਵੋਟਿੰਗ ਵੀ ਪਾਈ ਜਾਂਦੀ ਹੈ, ਪਰ ਇੱਕ ਵੀਡੀਓ ਨੇ ਤਰਥੱਲੀ ਮਚਾਈ ਹੈ। ਤੇ ਲੰਘੇ ਦਿਨੀ ਮਿੰਟੂ ਜੀ ਆਪਾਂ ਇੱਕ ਹੋਰ ਵੀਡੀਓ ਸ਼ੇਅਰ ਸਾਂਝੀ ਕੀਤੀ ਸੀ, ਵੀਡੀਓ ਨਹੀਂ ਖਬਰ ਸਾਂਝੀ ਕੀਤੀ ਸੀ, ਜਿਹਦੇ ਵਿੱਚ bhajpa ਨੇਤਾ ਕਹਿ ਰਿਹਾ ਸੀਗਾ ਕਿ ਮੈਂ ਫਰਜ਼ੀ ਵੋਟਿੰਗ ਕਰ ਰਿਹਾ ਜਾਂ ਮੈਂ ਧੱਕੇ ਨਾਲ ਵੋਟਿੰਗ ਕਰ ਰਿਹਾ ਜਾਂ ਬੂਥ ਕੈਪਚਰਿੰਗ ਕਰ ਰਿਹਾ। ਜੀ ਜੀ ਮਿੰਟੂ ਜੀ, ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਮਿੰਟੂ ਜੀ ਨਾਲ ਇੱਕ ਵਾਰ ਫਿਰ ਤੋਂ ਜਿਹੜਾ ਰਾਬਤਾ ਉਹ ਕਾਇਮ ਕੀਤਾ ਜਾਵੇ ਤੇ ਉਹਨਾਂ ਦੇ ਨਾਲ ਗੱਲਬਾਤ ਨੂੰ ਜਿਹੜਾ ਉਹ ਤੋਰਿਆ ਜਾਵੇ। ਆਪਾਂ ਉਹਨਾਂ ਦੇ ਨਾਲ ਰਾਬਤਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਸੇ ਦਰਮਿਆਨ ਆਪਾਂ ਚਰਚਾ ਕਰਦੇ ਹਾਂ, ਖਬਰਾਂ ਦੇ ਵੱਲ ਵਧਦੇ ਹਾਂ। ਮਿੰਟੂ ਜੀ, ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਜੀ ਸ਼ੁਕਰੀਆ ਜੀ, ਮਾਫੀ, ਫੋਨ ਕੱਟਿਆ ਗਿਆ ਸੀ।
ਜੀ ਜੀ ਆ ਜੀ ਜੀ ਮਿੰਟੂ ਜੀ, ਖਬਰਾਂ ਦੇ ਵੱਲ ਆਈਏ ਤੇ ਸ਼ੁਰੂਆਤ ਕਰੀਏ ਫਰਜ਼ੀ ਵੋਟਿੰਗ ਤੋਂ। ਲੰਘੇ ਦਿਨਾਂ ਦੇ ਵਿੱਚ ਆਪਾਂ ਇੱਕ ਹੋਰ ਖਬਰ ਸਾਂਝੀ ਕੀਤੀ ਸੀ ਜਿਹਦੇ ਵਿੱਚ ਇੱਕ bhajpa ਨੇਤਾ ਬੂਥ ਕੈਪਚਰਿੰਗ ਦੀ ਗੱਲ ਕਰ ਰਿਹਾ ਸੀ, ਆਪਣੀ ਵੀਡੀਓ ਦੇ ਵਿੱਚ ਦਾਅਵਾ ਕਰ ਰਿਹਾ ਸੀਗਾ ਕਿ ਮੈਂ ਕੈਪਚਰ ਕਰ ਲਿਆ। ਉਸ ਤੋਂ ਬਾਅਦ ਪਰਚਾ ਹੋਇਆ। ਹੁਣ ਫਰਜ਼ੀ ਵੋਟਿੰਗ ਦੀ ਇੱਕ ਵੀਡੀਓ ਨੇ ਤਰਥੱਲੀ ਮਚਾਈ ਹੈ ਜੀ।
ਹਾਂਜੀ ਬਿਲਕੁਲ, ਇਹ ਫਰੂਕਾਬਾਦ ਦੀ ਵੀਡੀਓ ਹੈ ਤੇ ਇਸ ਵੀਡੀਓ ਦੇ ਵਿੱਚ ਇੱਕ ਲੜਕਾ ਹੈ ਜਿਹੜਾ ਨਾਬਾਲਗ ਹੈ, ਉਹ ਸੱਤ ਕੇ ਅੱਠ ਵੋਟਾਂ ਪਾਉਂਦਾ ਹੈ, ਉਹਦਾ ਪਿਓ bhajpa ਨੇਤਾ ਆ।
ਜੀ, ਠੀਕ ਹੈ ਜੀ। ਜੀ।
ਤੇ ਮੈਂ ਹਿਸਾਬ ਕਿਤਾਬ ਲਾ ਕੇ ਸੋਚਦਾ ਪਿਆ ਸੀ, ਮੈਂ ਕਿਹਾ ਇਹ ਮੁੰਡਾ ਬਹੁਤ ਦੂਰ ਤੱਕ ਜਾਏਗਾ, ਇਹ ਮੁੰਡਾ ਬੜਾ ਸ਼ਨੀਚਰ ਹੈ।
ਹੂੰ ਹੂੰ
ਤਾਂ ਖੈਰ ਗੱਲ ਇਹ ਆ ਕਿ ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜੀਆਂ ਵੀਡੀਓਜ਼ ਨੇ ਉਹ ਗੁਜਰਾਤ, ਯੂਪੀ, ਕਈ ਸਟੇਟਾਂ ਚੋਂ ਆ ਚੁੱਕੀਆਂ ਜਿਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵਾਪਰੀਆਂ ਨੇ। ਖੈਰ ਚੋਣ ਕਮਿਸ਼ਨ ਨੇ ਇਹਦਾ ਨੋਟਿਸ ਲਿਆ, ਅਖਿਲੇਸ਼ ਯਾਦਵ ਨੇ ਐਕਸ ਤੇ ਇਹ ਜਿਹੜੀ ਵੀਡੀਓ ਆ ਉਹ ਪਾਈ ਕਿ ਵੇਖੋ ਕੀ ਤਮਾਸ਼ਾ ਚੱਲਦਾ ਪਿਆ। ਫਿਰ ਜਦੋਂ ਜਾਂਚ ਪੜਤਾਲ ਅੱਗੇ ਤੁਰੀ ਤੇ ਹੈਰਾਨਗੀ ਦੀ ਹੱਦ ਨਹੀਂ ਰਹੀ ਕਿ ਬਈ ਉਹ ਤੇ ਬੰਦਾ ਨਾਬਾਲਗ ਹੈ, ਨਾਬਾਲਗ ਜਿਹਦੀ ਵੋਟ ਹੀ ਨਹੀਂ ਬਣੀ, ਉਹ ਪ੍ਰਵੀਨ ਜੀ ਅੱਠ ਅੱਠ ਵੋਟਾਂ ਪਾਉਣ ਡਿਆ ਤੇ ਨਾਲ ਫਿਲਮਾਂਕਣ ਕਰਦਾ ਪਿਆ।
ਜੀ ਜੀ ਬਿਲਕੁਲ,
ਇਹ ਕਮਾਲ ਦੀ ਗੱਲ ਆ ਵੀ ਪਤਾ ਨਹੀਂ ਇਹਨਾਂ ਦੇ ਪਾਸ ਬਣੇ ਆ ਕਿ ਜਿੱਦਾਂ ਕਿੱਦਾਂ ਵੀ ਆ, ਇਹ ਲੈ ਜਾਂਦੇ ਨੇ ਮੋਬਾਈਲ, ਉੱਥੇ ਸ਼ੂਟ ਕਰ ਦਿੰਦੇ ਨੇ, ਲਾਈਵ ਕਰ ਦਿੰਦੇ ਨੇ, ਕੋਈ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ।
ਹੂੰ ਹੂੰ
ਤੁਸੀਂ ਸੋਚ ਕੇ ਦੇਖੋ ਕਿ ਨਾ ਸਿਰਫ ਫਰਜ਼ੀ ਵੋਟਿੰਗ ਦਾ ਮਸਲਾ ਹੈ, ਇਹ ਵੀ ਹੈ ਕਿ ਉੱਥੇ ਉਹ ਸਭ ਕੁਝ ਕਰਦਾ ਰਿਹਾ ਤੇ ਚੋਣ ਪਾਰਟੀ ਕੀ ਕਰਦੀ ਸੀ ਉੱਥੇ, ਜਿਹੜੀ ਪੋਲਿੰਗ ਪਾਰਟੀ ਸੀ।
ਹੂੰ ਹੂੰ ਬਿਲਕੁਲ ਸਹੀ ਸਵਾਲ।
ਚੋਣ ਕਮਿਸ਼ਨ ਬਾਅਦ ਚ ਹਰਕਤ ਦੇ ਵਿੱਚ ਆਇਆ ਤੇ ਉਹਨਾਂ ਨੇ ਹੁਣ ਚੱਕ ਕੇ ਤੇ ਜਿਹੜੀ ਇਹ VOTING ਹੋਈ ਸੀ ਉਹ ਕੈਂਸਲ ਕਰ ਦਿੱਤੀ ਹੈ ਤੇ ਦੁਬਾਰਾ ਇਸ ਬੂਥ ਤੇ ਹੁਣ ਪੋਲਿੰਗ ਹੋਏਗੀ।
ਹੂੰ
ਪਰ ਮਾਮਲਾ ਜਿਹੜਾ ਉਹ ਦਰਜ ਹੋਣਾ ਚਾਹੀਦਾ ਤੇ ਜਿਹੜੇ ਇਹ ਹੈਗੀ ਆ ਆਪਾਂ ਕਹੀਏ ਕਿ ਪੋਲਿੰਗ ਪਾਰਟੀ, ਇਹਦੇ ਤੇ ਵੀ ਮੁਕੱਦਮਾ ਹੋਣਾ ਚਾਹੀਦਾ।
ਹੂੰ
ਮੇਰਾ ਤੇ ਮੰਨਣਾ ਮੁਕੱਦਮਾ ਹੋਣਾ ਚਾਹੀਦਾ।
ਹੂੰ
ਉੱਦਾਂ ਅੱਜ ਵੀ ਜੇ ਤੁਸੀਂ ਵੇਖੋਗੇ ਨਾ ਯੂਪੀ ਦੇ ਵਿੱਚੋਂ, ਪਤਾ ਨਹੀਂ ਮੈਨੂੰ ਇਉਂ ਲੱਗਦਾ ਕਿ ਬਦਲਾਅ ਇੱਕ ਵਾਰੀ ਅੰਗੜਾਈ ਲੈ ਰਿਹਾ।
ਜੀ।
ਅੱਜ ਵੀ ਇੱਕ ਵੀਡੀਓ ਮੈਂ ਵੇਖੀ ਇੱਕ ਚੈਨਲ ਤੇ, ਜਿੱਥੇ ਦਲਿਤਾਂ ਨੂੰ ਜਾ ਕੇ ਤੇ ਕੁਝ ਭਾਜਪਾਈ ਸਮਰਥਕ ਜਿਹੜੇ ਗੁੰਡੇ ਕਹਿ ਲੋ, ਇਹ ਜਾ ਕੇ ਕੁੱਟਦੇ ਪਏ।
ਹੂੰ ਹੂੰ
ਇਹ ਇਸ ਤਰ੍ਹਾਂ ਦੀਆਂ ਕਈ ਵੀਡੀਓਜ਼ ਆਈਆਂ ਨੇ ਕਿ ਮਤਲਬ ਕਿ ਤੂੰ ਵੋਟ ਕਹਿ ਕੇ ਇੱਧਰ ਨਹੀਂ ਪਾਈ, ਉੱਧਰ ਨਹੀਂ ਪਾਈ, ਜਾਂ ਦਬਕਾ ਦਬਕਾਉਣਾ, ਜਿਵੇਂ ਉਹ ਸਭ ਕੁਝ ਚੱਲਦਾ ਹੈ।
ਹੂੰ ਹੂੰ
ਪਰ ਗੱਲ ਇਹ ਆ ਕਿ ਐਤਕੀ ਯੂਪੀ ਦਾ ਜਿਹੜਾ ਐਸਸੀ ਭਾਈਚਾਰੇ ਦਾ ਵੋਟਰ ਆ, ਉਹ ਹਾਥੀ ਤੋਂ ਉੱਤਰ ਕੇ ਸਾਈਕਲ ਦੀ ਪਿਛਲੀ ਕਾਠੀ ਤੇ ਬੈਠ ਗਿਆ,
ਹੂੰ
ਸਾਈਕਲ ਦੀ ਕਾਠੀ ਤੇ ਚੜ ਗਿਆ ਹੈ, ਉਹ ਪਿੱਛੇ ਬੈਠ ਗਿਆ ਹੈ, ਚੱਲ ਮੇਰੇ ਭਾਈ, ਚੱਲ ਮੇਰੇ ਭਾਈ। ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬੜੀ ਇੰਟਰਸਟਿੰਗ ਗੇਮ ਹੋ ਜਾਂਦੀ ਹੈ। ਖੈਰ ਅੱਜ ਦੀ VOTING ਤੇ ਵੀ ਆਈ, ਅੱਜ ਇੱਕ ਫੇਜ਼ ਸੀਗਾ, ਪੰਜਵਾਂ ਫੇਜ਼, ਤੇ ਹੁਣ ਤੁਸੀਂ ਲਾ ਲਓ ਕਿ ਲਗਭਗ ਅੱਸੀ ਫੀਸਦ ਵੋਟ ਜਿਹੜੀ ਹੈ ਉਹ ਪੈ ਚੁੱਕੀ ਹੈ ਇੰਡੀਆ 'ਚ।
ਹੂੰ ਹਾਂਜੀ। ਹੂੰ
ਮਤਲਬ ਕਿ ਜੇ ਆਪਾਂ ਫੇਜ਼ਾਂ ਦੀ ਗੱਲ ਕਰੀਏ, ਪੰਜ ਫੇਜ਼ ਜਿਹੜੇ ਆ ਉਹ ਨੇਪਰੇ ਚੜ ਗਏ ਤੇ ਲਗਭਗ ਅੱਸੀ ਫੀਸਦ ਸੀਟਾਂ ਤੇ VOTING ਜਿਹੜੀ ਆ ਉਹ ਮੁਕੰਮਲ ਹੋ ਗਈ।
ਹੂੰ ਜੀ ਜੀ।
ਤਾਂ ਇਹਦੇ ਵਿੱਚ ਹੁਣ ਜੇ ਤੁਸੀਂ ਅੱਜ ਵੇਖੋਗੇ ਜਿਵੇਂ ਅਮੇਠੀ, ਰਾਏਬਰੇਲੀ, ਕੌਸ਼ਾਂਬੀ, ਇਹਨਾਂ ਸੀਟਾਂ ਦਾ ਵੀ ਕਿਤੇ ਨਾ ਕਿਤੇ ਅੱਜ ਭੜਥੂ ਪਿਆ ਹੋਇਆ।
ਹੂੰ ਹੂੰ
ਖਾਸ ਤੌਰ ਤੇ ਅਮੇਠੀ ਦੇ ਵਿੱਚ ਤੇ ਇਹ ਫਿਲਮ ਬਣੀ ਪਈ ਆ ਕਿ ਸਿਮਰਤੀ ਇਰਾਨੀ ਉਹ ਮਤਲਬ ਕਿ ਜਰਨੈਲ ਨੇ ਤੇ ਕੀ ਲੜਨਾ ਸੀ, ਜਰਨੈਲ ਦਾ ਅਗਾਂਹ ਜਿਹੜਾ ਸਿਪਾਹੀ ਆ, ਪੰਜਾਬੀ ਆ, ਕਿਸ਼ੋਰੀ ਕੁਮਾਰ, ਕਿਸ਼ੋਰੀ ਲਾਲ, ਕਿਸ਼ੋਰੀ ਲਾਲ ਹੱਥੋਂ ਹਾਰਨ ਦੇ ਕੰਢੇ ਤੇ ਪਹੁੰਚ ਗਈ।
ਹੂੰ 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 ਹਾਂਜੀ ਹਾਂਜੀ। ਹੂੰ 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 ਅੱਛਾ, ਠੀਕ ਹੈ ਜੀ।
narendra modi, ਦੇਖ ਲਓ, ਇੰਨਾ ਉਲਝਾਇਆ ਕਾਂਗਰਸੀਆਂ ਨੇ ਕਿ narendra modi ਸਿਮਰਤੀ ਇਰਾਨੀ ਦਾ ਪ੍ਰਚਾਰ ਨਹੀਂ ਕਰ ਸਕੇ, ਕਾਰਨ ਕਿ ਬਈ ਹੁਣ ਜਾ ਕੇ ਕਿਸ਼ੋਰੀ ਲਾਲ ਦੇ ਖਿਲਾਫ ਪ੍ਰਧਾਨ ਮੰਤਰੀ ਜਾ ਕੇ ਉੱਥੇ ਪ੍ਰਚਾਰ ਕਰੇਗਾ।
ਹੂੰ ਹੂੰ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੀ ਉੱਥੇ ਇੱਕ ਲੜਾਈ ਆ। ਹੁਣ ਮੈਂ ਤੇ ਅੱਜ ਇੱਕ ਯੂਪੀ ਦੇ ਪੱਤਰਕਾਰ ਤੋਂ ਇਹ ਵੀ ਸੁਣਿਆ ਕਿ ਜਿਹੜੀ ਲਖਨਊ ਰਾਜਨਾਥ ਦੀ ਸੀਟ ਹੈ, ਕਹਿੰਦੇ ਕਿ ਉਹ ਵੀ ਫਸੀ ਹੈ।
ਹੂੰ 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 ਹੂੰ
ਕਮਾਲ ਦੀ ਗੱਲ ਹੈ।
ਅੱਛਾ ਜੀ।
ਐਤਕੀ ਤੇ ਜੱਗੋ ਤੇਰਵੀਆਂ ਖਬਰਾਂ ਆਉਣ ਡਈਆਂ ਨੇ, ਜੱਗੋ ਤੇਰਵੀਆਂ।
ਹੂੰ
ਤਾਂ ਗੱਲ ਇਹ ਹੈ ਕਿ ਹੁਣ ਜੇ ਆਪਾਂ ਪੋਲਿੰਗ ਦੇ ਵਿੱਚ ਦੇਖੀਏ ਕਿ ਵੋਟ ਕਿੰਨਾ ਪੋਲ ਹੋਇਆ, ਤਾਂ ਇਹਦੇ ਚ ਹੁਣ ਜਿਹੜੇ ਕਹਿ ਲਓ ਕਿ ਆਖਰੀ ਅੰਕੜੇ ਸੀ ਕਿ ਉਹ ਅਠਵੰਜਾ ਕੁ ਫੀਸਦ ਤੱਕ ਦੇ।
ਹੂੰ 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 ਹੂੰ
ਬੰਗਾਲ ਦੇ ਵਿੱਚ ਭੀੜ ਵੀ ਹੋਇਆ, ਮੁੰਬਈ ਦੇ ਵਿੱਚ ਵੀ ਕੁਝ ਗ੍ਰਿਫਤਾਰੀਆਂ ਹੋਈਆਂ, ਪਰ ਜੇ ਓਵਰਆਲ ਇਹਦਾ ਟਰਨ ਆਊਟ ਆਪਾਂ ਕੱਢੀਏ ਸਤਵੰਜਾ ਪੁਆਇੰਟ ਬੱਤੀ ਬਣਦਾ।
ਹੂੰ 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 ਹੂੰ
ਬਿਹਾਰ ਫੇਰ ਬਵੰਜਾ ਪਰਸੈਂਟ, ਜੰਮੂ ਕਸ਼ਮੀਰ ਚੁਰੰਜਾ, ਜੰਮੂ ਕਸ਼ਮੀਰ ਜ਼ਿਆਦਾ ਹੋ ਗਿਆ, ਵੇਖੋ ਨੋਟ ਕਰੋ।
ਹਾਂਜੀ ਹਾਂਜੀ ਬਿਲਕੁਲ।
ਝਾਰਖੰਡ ਤਰੇਹਠ, ਲਦਾਖ ਸਤਾਹਠ, ਲਦਾਖ 'ਚ ਵੀ ਗੁੱਸਾ ਬਹੁਤ ਫੁੱਟੇਗਾ ਲੋਕਾਂ ਦਾ ਇਹਨਾਂ ਤੇ।
ਹੂੰ ਹੂੰ
ਮਹਾਰਾਸ਼ਟਰ ਦੇ ਵਿੱਚ ਅੜਤਾਲੀ, ਮਹਿਜ਼ ਅੜਤਾਲੀ, ਓਡੀਸ਼ਾ 'ਚ ਸੱਠ, ਉੱਤਰ ਪ੍ਰਦੇਸ਼ 'ਚ ਸਤਵੰਜਾ, ਪੱਛਮੀ ਬੰਗਾਲ 'ਚ ਤਿਹੱਤਰ।
ਹੂੰ ਜੀ ਜੀ। ਹੂੰ
ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਦਿਖਾਉਂਦਾ ਹੈ, ਉਹ ਕਿਤੇ ਨਾ ਕਿਤੇ ਦਰਸਾਉਂਦਾ ਹੈ ਕਿ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਨਹੀਂ ਹੈਗਾ ਵੋਟਾਂ ਨੂੰ, ਕੁਝ ਸਟੇਟਾਂ ਨੂੰ ਛੱਡ ਦੇ।
ਜੀ ਜੀ।
ਤੇ punjab ਦੇ ਵਿੱਚ ਵੀ ਮੈਨੂੰ ਇੱਕ ਡਾਊਟ ਹੈ, ਪਤਾ ਨਹੀਂ ਗਲਤ ਹੈ ਕਿ ਸਹੀ ਹੈ, ਕਿਉਂਕਿ ਇੱਥੇ ਅੱਗ ਪਈ ਵਰਦੀ ਆ, ਇੰਨੀ ਗਰਮੀ ਆ, ਇੰਨੀ ਗਰਮੀ ਆ ਕਿ ਦੁਪਹਿਰੇ ਸੁੰਨ ਮਸੁੰਨ ਹੋ ਜਾਂਦੀ।
ਹੂੰ ਜੀ ਜੀ। ਹੂੰ ਹੂੰ ਹੂੰ
ਤਾਂ ਜਿਹੜੀ ਵੋਟ ਸਵੇਰੇ ਪੈ ਗਈ ਜਾਂ ਲੌਢੇ ਵੇਲੇ ਤੋਂ ਬਾਅਦ ਪੈ ਗਈ ਸੋ ਪੈ ਗਈ, ਦੁਪਹਿਰੇ ਵੋਟ ਜਿਹੜੀ ਆ ਉਹ ਕੋਈ ਮਤਲਬ ਕਿ ਤਗੜਾ ਵੋਟਰ ਹੀ ਜਾ ਕੇ ਵੋਟ ਕਰੇਗਾ।
ਹੂੰ ਹੂੰ ਹੂੰ
ਇੰਨੀ ਇੱਧਰ ਗਰਮੀ ਆ, ਇੰਨੀ ਹੁਮਸ ਕਿ ਗੱਲ ਹੀ ਛੱਡ ਦਿਓ, ਦਮ ਘੁੱਟੀ ਦਾ। ਤਾਂ ਕਿਹੜਾ ਬੰਦਾ ਕਤਾਰ 'ਚ ਲੱਗੇਗਾ, ਲਾਈਨ 'ਚ ਲੱਗੇਗਾ ਜਾ ਕੇ ਆਪਦਾ ਕੋਈ ਅੱਧਾ ਘੰਟਾ ਵੀਹ ਮਿੰਟ ਉੱਥੇ ਟਾਈਮ ਲਾਏਗਾ ਦੁਪਹਿਰ ਨੂੰ।
ਹੂੰ ਹੂੰ ਹੂੰ
ਇਹ ਇਹ ਬਹੁਤ ਵੱਡਾ ਪ੍ਰਸ਼ਨ ਕਿ punjab ਦੀ ਵੀ ਜਿਹੜੀ ਵੋਟ ਪੋਲ ਹੋਏਗੀ ਉਹ ਮੇਰਾ ਅੰਦਾਜ਼ਾ ਕਿ ਪੰਜਾਹ ਪੰਜਾਹ ਟੱਪ ਜਾਵੇ ਤੇ ਬਹੁਤ ਆ, ਕਿਉਂਕਿ ਇਹ ਗਰਮੀ ਵਧੀ ਜਾਣੀ ਹੈ।
ਹੂੰ
ਹਿਸਾਬ ਲਾ ਲਓ ਅੱਜ ਸਾਡੇ ਇਲਾਕੇ 'ਚ ਛਿਆਲੀ ਟੈਂਪਰੇਚਰ ਸੀ, ਛਿਆਲੀ, ਤੇ ਇਹ ਲਗਭਗ ਅੜਤਾਲੀ ਉਣੰਜਾ ਦੇ ਨੇੜੇ ਜਾਣਾ।
ਹੂੰ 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 ਜੀ। ਹੂੰ
ਤਾਂ ਤੁਸੀਂ ਸਹੀ ਅੰਦਾਜ਼ਾ ਲਾ ਸਕਦੇ ਹੋ ਕਿ ਫਰਕ ਪਵੇਗਾ ਤੇ ਗਰਮੀ ਵਾਲੀਆਂ ਸਟੇਟਾਂ ਦੇ ਵਿੱਚ ਇਹਦਾ ਪ੍ਰਭਾਵ ਜਿਹੜਾ ਉਹ ਦਿਸ ਵੀ ਰਿਹਾ।
ਜੀ ਜੀ ਬਿਲਕੁਲ। ਤੇ ਮਿੰਟੂ ਜੀ, ਆਪਾਂ ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ, ਕਿਸਾਨਾਂ ਦੀ ਧਮਕੀ ਮਗਰੋਂ PMO ਮੋਦੀ ਵੀ ਐਕਸ਼ਨ ਮੋਡ ਦੇ ਵਿੱਚ ਆਏ।
ਦੇਖੋ, ਪੀਐਮਓ ਕਿਤੇ ਨਾ ਕਿਤੇ ਥੋੜਾ ਗੰਭੀਰ ਹੈ।
ਹੂੰ ਹੂੰ
ਅੱਗੇ punjab ਦੇ ਵਿੱਚ ਜੋ ਤੁਹਾਨੂੰ ਪਤਾ ਹੀ ਹੈ ਤਜਰਬਾ ਹੋਇਆ,
ਹੂੰ ਹੂੰ
ਉਹਦੀ ਜਾਂਚ ਪੜਤਾਲ ਚੱਲਦੀ ਪਈ ਆ, ਕਈ ਅਫਸਰਾਂ ਤੇ ਗਾਜ਼ ਡਿੱਗਣ ਦੀ ਸੰਭਾਵਨਾ ਹੈ।
ਹੂੰ ਜੀ।
ਤਾਂ ਹੁਣ ਇਹਨਾਂ ਨੇ ਕੀ ਕੀਤਾ ਹੈ ਕਿ ਜਿਵੇਂ ਹੀ ਕਿਸਾਨਾਂ ਨੇ ਆਖਿਆ ਕਿ ਅਸੀਂ narendra modi ਦਾ ਵਿਰੋਧ ਕਰਾਂਗੇ, ਤਿਵੇਂ ਇਹ ਐਕਟਿਵ ਹੋ ਗਈਆਂ ਏਜੰਸੀਆਂ ਤੇ ਗੁਜਰਾਤ ਪੁਲਿਸ ਵੀ ਇੱਥੇ ਪਹੁੰਚੀ ਹੋਈ ਆ।
ਹੂੰ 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 ਹੂੰ
ਹੁਣ ਇਹਨੂੰ ਆਪਾਂ ਰੂਟੀਨ ਦੀ ਆਪਾਂ ਕਹਿ ਲਈਏ ਮਸ਼ਕ ਕਹਿ ਸਕਦੇ ਹਾਂ, ਕਿਉਂਕਿ ਆਪਣੀ ਵੀ ਦੇਖਿਆ ਪੁਲਿਸ ਜਿਹੜੀ ਉਹ ਅਸਮ ਜਾਂਦੀ ਆ, ਕਈ ਵਾਰ ਬੰਗਾਲ ਜਾਂਦੀ ਆ ਇਲੈਕਸ਼ਨਾਂ 'ਚ, ਇਲੈਕਸ਼ਨ ਡਿਊਟੀ ਵੀ ਹੋ ਸਕਦੀ ਆ।
ਹੂੰ
ਪਰ ਨਾਲ ਇਹ ਵੀ ਗੱਲਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਹੈ ਕਿ ਗੁਜਰਾਤ ਪੁਲਿਸ narendra modi ਦੀ ਜੋ ਵੀ ਰੈਲੀ ਹੋਏਗੀ, ਇਹ ਦੋ ਦਿਨ ਇੱਥੇ ਆਉਣਗੇ ਪ੍ਰਚਾਰ ਵਾਸਤੇ, ਤੇਈ ਅਤੇ ਚੌਵੀ ਨੂੰ।
ਜੀ ਜੀ।
ਤਾਂ ਮਤਲਬ ਇਹ ਜਲੰਧਰ ਦੇ ਵਿੱਚ ਇਹਨਾਂ ਦੀ ਇੱਕ ਰੈਲੀ ਹੋਣੀ ਆ, ਇੱਕ ਪਟਿਆਲਾ ਦੇ ਵਿੱਚ ਹੋਣੀ ਆ ਤੇ ਇੱਕ ਮੇਰੇ ਖਿਆਲ ਦੇ ਨਾਲ ਮਾਝੇ ਵਾਲੀ ਸਾਈਡ ਆ ਸ਼ਾਇਦ।
ਹੂੰ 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 ਹੂੰ
ਤਾਂ ਇਹ ਇਸ ਤਰ੍ਹਾਂ ਜਿਹੜੀਆਂ ਇਹਨਾਂ ਦੀਆਂ ਇਹ ਤਿੰਨ ਰੈਲੀਆਂ ਨੇ, ਉਹਦੇ ਬੰਦੋਬਸਤ ਨੂੰ ਲੈ ਕੇ ਗੁਜਰਾਤ ਪੁਲਿਸ ਦੱਸਦੇ ਕਿ ਐਕਟਿਵ ਹੈ।
ਹੂੰ ਜੀ ਜੀ ਜੀ।
ਹਾਲਾਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਵਾਰ-ਵਾਰ ਇਹ ਸੁਣਨ ਨੂੰ ਮਿਲ ਰਿਹਾ ਕਿ ਨਹੀਂ ਨਹੀਂ ਇਹ ਰੂਟੀਨ ਦੀ ਕਾਰਵਾਈ ਆ, ਸਾਡੀ ਪੁਲਿਸ ਵੀ ਜਾਂਦੀ ਆ ਕਿਉਂਕਿ ਉਧਰ ਇਲੈਕਸ਼ਨ ਹੋ ਗਏ ਆ, ਹੁਣ ਉਧਰੋਂ ਸੁਰੱਖਿਆ ਦਸਤੇ ਜਿਹੜੇ ਆ ਉਹ ਫ੍ਰੀ ਹੋ ਕੇ ਇੱਧਰ ਆ ਰਹੇ ਨੇ।
ਹਾਂਜੀ ਹਾਂਜੀ।
ਤਾਂ ਖੈਰ ਇਹ ਤੇ ਸਾਫ਼ ਹੈ, ਸਪਸ਼ਟ ਆ ਕਿ ਕਿਸਾਨ ਕਹਿੰਦੇ ਆ ਕਿ ਅਸੀਂ ਵਿਰੋਧ ਕਰਾਂਗੇ, ਤੇ ਦੂਸਰੇ ਪਾਸੇ ਇਹ ਹੁਣ ਐਕਸਰਸਾਈਜ਼ ਜਿਹੜੀ ਆ ਚੱਲਦੀ ਪਈ ਆ, ਇਹ narendra modi ਨਾਲ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਕਿ ਵੈਸਾ ਕੋਈ ਵਾਕਿਆ ਜਿਹੜਾ ਉਹ ਨਾ ਵਾਪਰ ਜਾਵੇ।
ਹੂੰ ਹੂੰ
ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮੰਗਲਵਾਰ ਨੂੰ ਹੁਣ ਮਹਾਂ ਪੰਚਾਇਤ ਕੀਤੀ ਜਾ ਰਹੀ ਆ ਤੇ ਉਸ ਤੋਂ ਬਾਅਦ ਹੀ ਕੋਈ ਵੱਡਾ ਪ੍ਰੋਗਰਾਮ ਜਿਹੜਾ ਉਹ ਨਿਕਲੇਗਾ।
ਜੀ।
ਯਾਨੀ ਅੱਜ ਸੋਮਵਾਰ ਹੋ ਗਿਆ, ਕੱਲ ਨੂੰ ਇਹ ਉੱਥੋਂ ਪ੍ਰੋਗਰਾਮ ਜਿਹੜਾ ਦੇ ਸਕਦੇ ਆ, ਤੇ ਉਹ ਪ੍ਰੋਗਰਾਮ ਕਿਹੋ ਜਿਹਾ ਹੋਏਗਾ ਇਹ ਤੇ ਬਈ ਕੱਲ ਨੂੰ ਪਤਾ ਲੱਗੇਗਾ।
ਹੂੰ
ਪਰ ਇਹ ਸਾਫ਼ ਹੈ ਕਿ ਇੱਥੇ ਹੁਣ ਅੱਜ ਆਪਾਂ ਜੇ ਦੇਖੀਏ ਤਾਂ yogi aditiyanath ਵੀ ਆਏ ਚੰਡੀਗੜ੍ਹ।
ਹੂੰ
ਉਹ ਗੱਲ ਇਹ ਆ ਕਿ ਹੁਣ ਇਸ ਏਜੰਸੀਆਂ ਜਿਹੜੀਆਂ ਉਹ ਜ਼ਿਆਦਾ ਐਕਟਿਵ ਹੋਣਗੀਆਂ, ਇਸੇ ਕਰਕੇ ਕਿ ਜੋ ਐਸਕੇਐਮ ਹੈ ਉਹ ਨੇੜੇ ਨਾ ਪਹੁੰਚ ਸਕੇ।
ਹਾਂਜੀ। ਹੂੰ
ਤਾਂ ਹੋ ਸਕਦਾ ਕੋਈ ਗ੍ਰਿਫਤਾਰੀਆਂ ਦਾ ਦੌਰ ਵੀ ਸ਼ੁਰੂ ਕਰ ਦੇਣ। ਇਹ ਕਾਫੀ ਕਹਿ ਲਓ ਕਿ ਮਾਮਲਾ ਜਿਹੜਾ ਹੈ ਉਹ ਫਸ ਗਿਆ।
ਹੂੰ
ਕਿਸਾਨ ਕਹਿੰਦੇ ਕਿ ਅਸੀਂ ਵਿਰੋਧ ਕਰਨਾ ਹੀ ਕਰਨਾ, ਤੇ ਤੁਹਾਨੂੰ ਪਤਾ ਹੈ ਆਮ ਤੌਰ ਤੇ ਆਪਾਂ ਵੇਖਦੇ ਵੀ ਹਾਂ, ਚਾਹੇ ਕੁਝ ਵੀ ਹੋ ਜਾਵੇ narendra modi ਦੀ ਰੈਲੀ 'ਚ ਵਿਘਨ ਨਹੀਂ ਪੈਣ ਦਿੰਦੇ।
ਜੀ ਜੀ।
ਤੇ ਇਹਦਾ ਮਤਲਬ ਇਹੋ ਆ ਕਿ ਸ਼ਾਇਦ ਕੋਸ਼ਿਸ਼ ਰਹੇਗੀ ਕਿ ਨੇੜੇ ਨਾ ਪਹੁੰਚਣ ਕਿਸਾਨ, ਦੂਰ ਕਿਤੇ ਪ੍ਰਦਰਸ਼ਨ ਕਰਦੇ ਆ ਕਰਦੇ ਆ ਤਾਂ ਕੋਈ ਚੱਕਰ ਨਹੀਂ ਹੈ, ਪਰ ਨੇੜੇ ਨਾ ਜਾਂ ਰੈਲੀ 'ਚ ਕੋਈ ਖਲਲ ਨਾ ਪਵੇ, ਕਿਉਂਕਿ ਰੈਲੀ 'ਚ ਖਲਲ ਪੈਣ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਨਾ ਕਿ ਉਹ ਫਿਰ ਮੈਸੇਜ ਬਹੁਤ ਦੂਰ ਤੱਕ ਜਾਂਦਾ।
ਹੂੰ ਹੂੰ
ਤੇ ਵੈਸੇ ਹੀ narendra modi ਦੀ ਜੇ ਤੁਸੀਂ ਬਾਡੀ ਲੈਂਗੁਏਜ ਵੇਖੋਗੇ, ਉਹਨਾਂ ਦਾ ਭਾਸ਼ਣਾਂ ਦਾ ਮਿਆਰ ਵੇਖੋਗੇ, ਤਾਂ ਉਹ ਸਭ ਕੁਝ ਦਰਸਾ ਰਿਹਾ ਕਿ ਇੱਕ ਹਾਰਿਆ ਹੋਇਆ ਖਿਡਾਰੀ ਜਿਹੜਾ ਉਹ ਬਜ਼ਿੱਦ ਹੈ ਕਿ ਮੈਂ ਜਿੱਤ ਰਿਹਾ ਜਿੱਤ ਰਿਹਾ।
ਹੂੰ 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 ਹੂੰ
ਜਿਸ ਤਰ੍ਹਾਂ ਬੰਦਾ ਹਾਰਿਆ ਹੁੰਦਾ ਪਰ ਉਹ ਬਜ਼ਿੱਦ ਹੁੰਦਾ ਕਿ ਨਹੀਂ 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 ਮੈਂ ਹਾਲੇ ਨਹੀਂ। ਤੋ ਇੱਕ ਹੰਭਿਆ ਜਿਹਾ ਖਿਡਾਰੀ ਵੇਖਣ ਨੂੰ ਮਿਲ ਰਿਹਾ, ਪਰ ਸੁਰੱਖਿਆ ਦੇ ਬੰਦੋਬਸਤ ਜਿਹੜੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਪੂਰੇ ਕਰਨਗੇ ਇਹ, ਚਾਹੇ ਕੁਝ ਵੀ ਹੋਵੇ।
ਹੂੰ ਜੀ ਜੀ। ਤੇ ਮੇਰੀ ਜੀ ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ ਜਗਬੀਰ ਬਰਾੜ ਦੀ, ਉਹਨੇ ਆਪ ਨੂੰ ਝਟਕਾ ਦਿੱਤਾ ਜੀ ਹੁਣ।
ਦੇਖੋ, ਜਗਬੀਰ ਬਰਾੜ, ਉਹ ਕਿਸੇ ਨੇ ਕਿਹਾ ਸੀਗਾ ਕਿ किसी ने दल बदल कर किसी के साथ गद्दारी की है, किसी ने दिल बदल कर किसी के साथ यारी की है।
ਹੂੰ ਹੂੰ
ਤਾਂ ਇਹ ਜੋ ਕੁਝ ਨਾ ਦਿਲ ਫੈਂਕ ਹੁੰਦੇ ਨੇ, ਦਿਲ ਫੈਂਕ ਆਸ਼ਿਕ, ਸਿਆਸਤ ਦੇ ਵਿੱਚ ਵੀ ਕੁਝ ਦਿਲ ਫੈਂਕ ਖਿਡਾਰੀ ਹੁੰਦੇ ਆ।
ਜੀ, ਹੂੰ
ਤਾਂ ਇਹ ਜਿਹੜੇ ਬਰਾੜ ਸਾਹਿਬ ਨੇ, ਤੁਸੀਂ ਵੇਖੋਗੇ ਤਾਂ ਪੀਪੀਪੀ ਵੇਲੇ ਵੀ ਨਾਲ ਸੀਗੇ ਇਹਦੇ ਮਨਪ੍ਰੀਤ ਬਾਦਲ ਦੇ, ਅਕਾਲੀ ਦਲ ਚ ਵੀ ਰਹੇ, ਕਾਂਗਰਸ ਚ ਵੀ ਰਹੇ, ਤੇ ਅਖੀਰ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ।
ਜੀ ਜੀ ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਦੇ ਵਿੱਚ ਆ ਗਏ, ਇੱਕ ਸਾਲ ਪਹਿਲਾਂ ਹੀ ਸ਼ਾਮਲ ਹੋਏ ਸੀਗੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਬੜਾ ਗੱਜ ਵੱਜ ਕੇ ਸ਼ਾਮਲ ਹੋਏ ਸੀ।
ਹੂੰ
ਸਾਬਕਾ ਵਿਧਾਇਕ ਨੇ, ਜਲੰਧਰ ਕੈਂਟ ਏਰੀਏ ਦੇ ਵਿੱਚ ਇਹਨਾਂ ਦੀ ਚੰਗੀ ਕਹਿ ਲੋ ਕਿ ਪਕੜ ਹੈਗੀ ਆ।
ਹੂੰ ਹੂੰ ਜੀ ਜੀ।
ਤਾਂ ਹੁਣ ਬਰਾੜ ਸਾਹਿਬ ਗੇਰ ਪਾ ਕੇ ਤੇ ਗਾਂਹ ਹੋ ਗਏ ਨੇ।
ਹੂੰ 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 ਹੂੰ
ਦੱਸਿਆ ਇਹ ਜਾ ਰਿਹਾ ਕਿ ਪਿਛਲੇ ਦਿਨੀ, ਕਿਉਂਕਿ ਇਹਨਾਂ ਨੇ ਕਾਫੀ ਮਿਹਨਤ ਕੀਤੀ ਸੀ, ਜਿਹੜੀ ਜ਼ਿਮਨੀ ਚੋਣ ਹੋਈ ਆ ਜਲੰਧਰ ਵਾਲੀ, ਤੇ ਉਹਦੇ ਵਿੱਚ ਕੋਈ ਵੀ ਬੰਦਾ ਹੁੰਦਾ ਜਦੋਂ ਪਾਰਟੀ ਬਦਲ ਕੇ ਆਉਂਦਾ, ਨਵੀਂ ਨਵੀਂ ਉਹਦੀ ਜੁਆਇਨਿੰਗ ਹੁੰਦੀ ਹੈ, ਤਾਂ ਉਹ ਹੀਲਾ ਕਰਦਾ ਹੀ ਆ ਕਿ ਮੈਂ ਵੱਧ ਤੋਂ ਵੱਧ ਫਿਰ ਪਰਫਾਰਮ ਕਰਨ ਤੋਂ ਬਾਅਦ ਮੇਵਾ ਸ਼ੇਵਾ ਲੈ ਲਵਾਂ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਜੀ।
ਹੁਣ ਇਹ ਗੱਲ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਤੁਹਾਨੂੰ ਪਤਾ ਹੀ ਹੈ ਕਿੰਨਾ ਕੁਝ ਸਮਝਦੀ ਹੈ।
ਹੂੰ
ਉਹਨਾਂ ਨੇ ਇਹਨਾਂ ਤੋਂ ਕੰਮ ਕਰਵਾਇਆ ਜ਼ਿਮਨੀ ਚੋਣ ਦੇ ਵਿੱਚ, ਦੱਸਦੇ ਕਿ ਵਾਹਵਾ ਜਿੰਨੀ ਲੱਗਦੀ ਸੀ ਵਾਹ ਲਾਈ ਆ ਬਰਾੜ ਸਾਹਿਬ ਨੇ।
ਹੂੰ ਹੂੰ ਜੀ ਜੀ।
ਤਾਂ ਹੁਣ ਇਹਨਾਂ ਦੀ ਕੋਈ ਉੱਥੇ ਬਹੁਤੀ ਪੁੱਛ ਪ੍ਰਤੀਤ ਹੈ ਨਹੀਂ ਗੀ। ਉਲਟਾ ਇਹਨਾਂ ਨੂੰ ਉਮੀਦ ਸੀ ਕਿ ਚਲੋ ਕੋਈ ਇੰਚਾਰਜ ਹੀ ਲਾ ਦੇਣਗੇ, ਉਹ ਬੀਬੀ ਥਿਆੜਾ ਨੂੰ ਉਹਨਾਂ ਨੇ ਲਾ ਦਿੱਤਾ ਪਿਛਲੇ ਦਿਨ, ਰਾਜਵਿੰਦਰ ਕੌਰ ਥਿਆੜਾ, ਉਹਨੂੰ ਹਲਕਾ ਕੈਂਟ ਦਾ ਇੰਚਾਰਜ ਲਾ ਦਿੱਤਾ।
ਜੀ, ਠੀਕ ਹੈ, ਹੂੰ।
ਤਾਂ ਜਦੋਂ ਬਰਾੜ ਸਾਹਿਬ ਨੇ ਵੇਖਿਆ ਕਿ ਬਾਈ ਇੱਥੇ ਤੇ ਹੁਣ ਮਾਮਲਾ ਜਿਹੜਾ ਕਸੂਤਾ ਹੋ ਗਿਆ, ਤਾਂ ਫਿਰ ਉਹਨਾਂ ਨੇ ਫੈਸਲਾ ਕੀਤਾ ਕਿ ਜਿੱਥੇ ਅੱਗੇ ਇੰਨੀਆਂ ਉਡਾਰੀਆਂ ਲਾਈਆਂ, ਜਿੱਥੇ ਅੱਗੇ ਇੰਨੀਆਂ ਟੁੱਟੀਆਂ ਤੇ ਇੰਨੀਆਂ ਯਾਰੀਆਂ ਲਾਈਆਂ, ਕਿਉਂ ਨਾ ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਹੂੰ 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 ਹੂੰ
ਉਹ ਗੀਤਾਂ 'ਚ ਨਹੀਂ ਕਹਿੰਦੇ ਹੁੰਦੇ ਰੈਪ, ਇੱਕ ਵਾਰੀ ਹੋਰ। ਤਾਂ ਇੱਕ ਵਾਰੀ ਹੋਰ, ਹੁਣ ਇੱਕ ਵਾਰੀ ਜਾਣਗੇ ਕਿੱਥੇ?
ਹੂੰ।
ਤਾਂ ਫਿਰ ਜਦੋਂ ਇਹ ਸਵਾਲ ਉੱਠਦਾ punjab ਦੀ ਰਾਜਨੀਤੀ 'ਚ ਕਿ ਕਿੱਥੇ, ਉਹ ਕਹਿੰਦਾ ਕਿ ਕੋਈ ਆਪਸ਼ਨ ਨਹੀਂ ਹੈਗਾ, ਤੇ ਫਿਰ bhajpa ਤੇ ਹੈਗੀ ਆ।
ਹੂੰ।
bhajpa ਇਹੋ ਜਿਹੀ ਬਣ ਗਈ ਆ ਕਿ ਮਤਲਬ ਜੇ ਕਿਸੇ ਕੋਲ ਕੋਈ ਆਪਸ਼ਨ ਨਹੀਂ, ਉਹ ਜਿਵੇਂ ਫਿਲਮ 'ਚ ਨਹੀਂ ਆਉਂਦਾ ਮੇਰੇ ਪਾਸ ਮਾਂ ਹੈ, ਤਾਂ punjab ਪੰਜਾਬੀ ਪੋਲਿਟਿਕਸ ਦੇ ਵਿੱਚ ਨੇਤਾ ਕਹਿੰਦੇ ਆ ਕਿ ਸਾਡੇ ਕੋਲ bhajpa ਹੈ,
ਹੂੰ ਹੂੰ ਹੂੰ।
ਸਾਡੇ ਕੋਲ ਹੋਰ ਨਹੀਂ, ਤੇ ਕੋਈ ਅੱਠ ਨੌ ਗਨਮੈਨ ਤੇ ਉਹਨਾਂ ਨੇ ਦੇ ਹੀ ਦੇਣੇ ਆ ਕੇਂਦਰ ਵਾਲਿਆਂ ਨੇ।
ਹੂੰ।
ਸੋ ਇਸ ਵਾਸਤੇ ਇਹ ਹੋ ਸਕਦਾ ਕਿ ਬਰਾੜ ਸਾਹਿਬ ਜਿਹੜੇ ਆ ਉਹ bhajpa ਜੁਆਇਨ ਕਰ ਲੈਣ। ਇਹ ਤੇ ਹਾਲੇ ਕਿਸਾਨਾਂ ਨਾਲ ਟਸਲ ਚੱਲ ਰਹੀ ਆ ਤੇ ਨਹੀਂ ਤਾਂ ਤੁਸੀਂ ਵੇਂਦੇ ਵੇਖਿਓ ਕਿੰਨੇ ਇਹ ਬੰਦੇ ਜਿਹੜੇ ਉਹ ਹੁੰਦੇ, ਪਰ ਅਗਾਂਹ ਵੀ ਵੇਖਿਓ ਹੋਣਗੇ ਬੰਦੇ, ਇਹ ਜਾਣਗੇ ਜਦੋਂ ਵੀ ਕੰਮ ਠੰਡਾ ਪਵੇਗਾ।
ਜੀ,
ਤਾਂ ਬਹੁਤ ਸਾਰੇ ਬੰਦੇ ਤਿਆਰ ਬੈਠੇ ਸੀ ਪਰ ਕਿਸਾਨਾਂ ਕਰਕੇ ਥੋੜਾ ਜਿਹਾ ਰੁਕੇ ਪਏ ਨੇ। ਸੋ ਬਰਾੜ ਸਾਹਿਬ ਦਾ ਇੱਕ ਵਾਰੀ ਫੇਰ ਕਹੀਏ ਕਿ ਦਿਲ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਤੋਂ ਅੱਕ ਗਿਆ ਤੇ ਹੁਣ ਉਹਨਾਂ ਨੇ ਇਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ।
ਹੂੰ। ਹੂੰ। ਜੀ ਜੀ। ਤੇ ਡੇਰਾ ਸਿਰਸਾ ਕਿੱਧਰ ਨੂੰ ਜਾ ਰਿਹਾ ਜੀ? ਇੱਕ ਹੋਰ ਡੇਰਾ punjab ਦੇ ਵਿੱਚ, ਉਹਦੇ ਤਾਂ ਕੋਲੇ ਤਾਂ ਸਿਆਸੀ ਆਗੂ ਬੜੇ ਗੇੜੇ ਮਾਰਦੇ ਆ ਜੀ, ਜਿਵੇਂ ਸਾਰਿਆਂ ਨੂੰ ਆਸ਼ੀਰਵਾਦ ਮਿਲਦਾ ਹੁੰਦਾ ਉੱਥੋਂ।
ਤੇ ਉਹਨਾਂ ਦਾ ਕੰਮ ਠੀਕ ਆ, ਜਿਹੜਾ ਮਰਜ਼ੀ ਜਾਵੇ ਆਪਦੀ ਸੈਲਫੀ ਖਿੱਚ ਕੇ ਪਾ ਲਵੇ,
ਅੱਛਾ। ਹੂੰ। ਹਾਂਜੀ ਹਾਂਜੀ।
ਉਹ ਕਿਸੇ ਨੂੰ ਨਿਰਾਸ਼ ਨਹੀਂ ਕਰਦੇ। ਉਹ ਹਰੇਕ ਨੂੰ ਇਹ ਲੱਗਦਾ, ਉਹ ਹਰੇਕ ਹੀ ਦਾਅਵਾ ਕਰ ਦਿੰਦਾ ਵੀ ਇਹ ਸਮਰਥਨ ਮੇਰੇ ਨਾਲ,
ਹੂੰ। ਹਾਂਜੀ ਸਹੀ।
ਤਾਂ ਹਰੇਕ ਬੰਦਾ ਖੁਸ਼ ਹੋ ਜਾਂਦਾ।
ਹੂੰ।
ਤਾਂ ਸਿੱਧੇ ਰੂਪ ਦੇ ਵਿੱਚ ਰਾਧਾ ਸੁਆਮੀ ਕਿਸੇ ਨੂੰ ਵੋਟ ਦਾ ਕਹਿੰਦੇ ਨਹੀਂ, ਮੋੜਦੇ ਤਾਂ ਮੈਨੂੰ ਲੱਗਦਾ ਕਿਸੇ ਨੂੰ ਵੀ ਨਹੀਂ।
ਹੂੰ ਹੂੰ। ਨਹੀਂ ਮੋੜਦੇ।
ਰਾਹੁਲ ਚਲਾ ਜਾਵੇ, ਮੋਦੀ ਚਲਾ ਜਾਵੇ, Welcome ਹੀ ਆ।
ਹੂੰ। ਹੂੰ।
ਕਾਤੋਂ ਗੇਟ ਤੋਂ ਗੇਟ ਤੇ ਲਿਖਾਇਆ welcome, ਜੇ ਸੌਰੀ ਕਹਿ ਕੇ ਖਾਲੀ ਮੋੜਨਾ, ਫਿਰ welcome ਲਿਖਾਉਣ ਦਾ ਫਾਇਦਾ ਹੀ ਕੀ ਆ ਜੇ ਸੌਰੀ ਕਹਿ ਕੇ ਖਾਲੀ ਮੋੜ ਦੇਣਾ ਕਿਸੇ ਨੂੰ।
ਹੂੰ।
ਜ਼ਾਹਰ ਜੀ ਗੱਲ ਆ ਕਿ ਉੱਥੇ ਸਾਰੇ ਜਾਂਦੇ ਆ, ਫੋਟੋ ਪਾਉਂਦੇ ਆ, ਪਰ ਉਹ ਵੋਟ ਇਹਨਾਂ ਨੂੰ ਮਿਲਦੀ ਆ ਕਿ ਨਹੀਂ ਮਿਲਦੀ, ਇਸ ਦੇ ਬਾਰੇ ਖੁੱਲੇ ਰੂਪ ਚ ਤੇ ਕੋਈ ਵੀ ਕੁਝ ਨਹੀਂ ਕਹਿ ਸਕਦਾ।
ਹੂੰ। ਹੂੰ।
ਹੁਣ ਜਿਹੜਾ ਡੇਰਾ ਸਰਸਾ ਹੈ, ਡੇਰਾ ਸਰਸਾ ਤੁਹਾਨੂੰ ਪਤਾ ਹੀ ਆ ਕਿ ਵਿੱਚੋਂ ਜੇ ਇਹਨਾਂ ਦੀ ਰੀਤ ਚੱਲ ਪਈ, ਇਹਨਾਂ ਨੇ ਐਲਾਨੀਆਂ ਵੋਟਾਂ ਪਾਈਆਂ ਕਦੇ ਕਾਂਗਰਸ ਨੂੰ ਜਾਂ ਅਕਾਲੀ ਦਲ ਨੂੰ, ਬਾਅਦ ਦੇ ਵਿੱਚ ਹੁਣ ਇਹਨਾਂ ਦਾ ਕੰਮ ਜਿਹੜਾ ਤੁਹਾਨੂੰ ਪਤਾ ਹੀ ਆ, ਖਾਸ ਤੌਰ ਤੇ ਡੇਰਾ ਮੁਖੀ ਦਾ ਘੜਿੱਚ ਹੋ ਗਿਆ ਕੰਮ।
ਜੀ ਹੂੰ। ਵਿੰਗ ਬਣਾਇਆ ਸੀ ਇਹਨਾਂ। ਹੂੰ। ਜੀ।
ਤਾਂ ਗੱਲ ਇਹ ਆ ਕਿ ਪਿਛਲੀ ਵਾਰੀ ਜੇ ਆਪਾਂ ਵੇਖੀਏ ਸਮਰਥਨ ਤਾਂ ਇਹਨਾਂ ਦਾ ਜਾਂਦਾ bhajpa ਨੂੰ, bhajpa ਤੋਂ ਸਿਵਾ ਜਾਣਗੇ ਵੀ ਕਿੱਥੇ, ਅਭੀ ਯਹਾਂ ਸੇ ਕਹਾਂ ਜਾਏ ਹਮ।
ਹੂੰ। ਹੂੰ।
ਤਾਂ ਗੱਲ ਇਹ ਹੈ ਕਿ ਉਹ ਤੇ ਮੌਜਾਂ ਕਰਵਾ ਰਹੇ ਇਹਨਾਂ ਨੂੰ, ਤਾਂ ਹੋਰ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਹਨੀਪ੍ਰੀਤ ਗਈ ਆ, ਮੁਲਾਕਾਤ ਕਰਕੇ ਆਈ ਆ, ਇਹਨੇ ਛੁੱਟੀ ਵੀ ਮੰਗੀ, ਛੁੱਟੀ ਜਿਹੜੀ ਆ ਉਹਦੇ ਤੇ ਰੋਕ ਆ, ਤੁਹਾਨੂੰ ਪਤਾ ਹਾਈ ਕੋਰਟ ਨੇ ਆਖਿਆ ਇੰਨੀਆਂ ਛੁੱਟੀਆਂ, ਤੂੰ ਅੰਦਰ ਕਿਹੜੇ ਟਾਈਮ ਰਹਿਣਾ।
ਹੂੰ। ਹੂੰ ਹੂੰ ਹੂੰ। ਹੂੰ।
ਤਾਂ ਰੋਕ ਹਟਾਉਣ ਦੀ ਮੰਗ ਕੀਤੀ ਆ ਕਿ ਸਾਡੀ ਛੁੱਟੀ ਇੱਕ ਜਿਹੜੀ ਆ ਉਹ ਬਣਦੀ ਹੈ ਤੇ ਦਿਓ ਬਾਈ। ਤਾਂ ਬਹਰਹਾਲ ਛੁੱਟੀ ਦਾ ਕੰਮ ਢਿੱਲਾ ਹੀ ਆ, ਤਾਂ ਵੋਟਾਂ ਤਾਂ ਫਿਰ ਹਰਿਆਣੇ ਚ ਆ ਗਈਆਂ ਨੇ।
ਹੂੰ। ਜੀ।
ਹੁਣ ਅਗਲਾ ਗੇੜ ਜਿਹੜਾ ਹੈ, ਫੇਜ਼ ਹੈ ਜਿਹੜਾ, ਉਹਦੇ ਚ ਹਰਿਆਣਾ ਵੀ ਹੈਗਾ ਨਾ।
ਹੂੰ।
ਵੈਸੇ ਵੀ ਹੁਣ ਤਾਂ ਕੁਝ ਵੀ ਨਹੀਂ, ਵੀਹ ਪਰਸੈਂਟ ਰਹਿ ਗਈ VOTING।
ਤਾਂ ਗੱਲ ਇਹ ਹੈ ਕਿ ਹਨੀਪ੍ਰੀਤ ਜਿਹੜੀ ਮੁਲਾਕਾਤ ਕਰਕੇ ਆਈ ਆ, ਉਹਦੇ 'ਚ ਕਿਤੇ ਨਾ ਕਿਤੇ ਅੰਦਾਜ਼ਾ ਇਸ ਗੱਲ ਦਾ ਲਾਇਆ ਜਾ ਰਿਹਾ ਹੈ ਕਿ ਸਾਰੀ ਸੈਟਿੰਗ ਹੋ ਗਈ ਹੈ।
ਹੂੰ ਹੂੰ
ਵੈਸੇ ਵੀ ਮੈਂ ਤੁਹਾਨੂੰ ਦੱਸ ਦੇਵਾਂ, ਜੋ ਸਾਡੇ ਸੂਤਰ ਦੱਸਦੇ ਆ ਕਿ ਹਨੀਪ੍ਰੀਤ ਦੀ ਭਾਰਤੀ ਜਨਤਾ ਪਾਰਟੀ ਦੇ ਨਹੀਂ, ਆਰਐਸਐਸ ਦੇ ਇੱਕ ਵੱਡੇ ਲੀਡਰ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਹੈ, ਬਹੁਤ ਜ਼ਿਆਦਾ ਨੇੜਤਾ ਹੈ।
ਹੂੰ ਹੂੰ ਠੀਕ ਹੈ ਜੀ,
ਤਾਂ ਗੱਲ ਇਹ ਆ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਤੇ ਵੋਟਾਂ ਚਾਹੀਦੀਆਂ, ਇਹਨਾਂ ਤੇ ਆਸ਼ੀਰਵਾਦ ਸੰਘ ਦਾ ਵੀ ਹੈ।
ਹੂੰ ਠੀਕ ਹੈ।
ਪਿਛਲੇ ਕੁਝ ਸਮੇਂ 'ਚ ਇਹਨਾਂ ਨੇ ਆਪਣੀ ਸੈਟਿੰਗ ਕਰ ਲਈ ਹੈ ਤੇ ਤੁਹਾਨੂੰ ਪਤਾ ਕਰਤਾ ਧਰਤਾ ਕੌਣ, ਮੁੰਬਈ ਕਾ ਕਿੰਗ ਕੌਣ?
ਹੂੰ ਹੂੰ
ਇਸ ਵੇਲੇ ਕਰਤਾ ਧਰਤਾ ਹੈਗੀ ਆ ਹਨੀਪ੍ਰੀਤ।
ਹੂੰ ਜੀ।
ਸਾਰਾ ਕੁਝ ਹਨੀਪ੍ਰੀਤ ਦੇ ਹੱਥ ਆ। ਡੇਰੇ ਦੇ ਸੂਤਰ ਦੱਸਦੇ ਆ ਕਿ ਮੈਨੇਜਮੈਂਟ ਤੋਂ ਲੈ ਕੇ ਸਿਆਸੀ ਫੈਸਲੇ ਸਭ ਤੱਕ।
ਹੂੰ
ਤਾਂ ਇੱਕ ਫਾਰਮੈਲਿਟੀ ਫਿਰ ਰਹਿ ਜਾਂਦੀ ਆ, ਕਰਨਾ ਤਾਂ ਹਨੀਪ੍ਰੀਤ ਨੇ ਆ, ਉਹਦਾ ਡੇਰਾ ਮੁਖੀ ਦਾ ਤੇ ਟੱਬਰ ਹੀ ਸਾਰਾ ਖੇਰੂ ਖੇਰੂ ਹੋ ਗਿਆ, ਤੁਹਾਨੂੰ ਪਤਾ ਹੀ ਆ, ਬਾਹਰ ਬੂਰ ਚਲੇ ਗਏ।
ਜੀ ਜੀ। ਹੂੰ
ਤਾਂ ਗੱਲ ਇਹ ਆ ਕਿ ਹੁਣ ਇਹ ਬਸ ਇੱਕ ਰਸਮ ਪੂਰਤੀ ਤੇ ਉਸ ਤੋਂ ਬਾਅਦ ਸੁਨੇਹਾ ਲੱਗ ਜਾਏਗਾ, ਕਿਉਂਕਿ ਜਿਹੜਾ ਸਿਆਸੀ ਵਿੰਗ ਸੀ ਉਹ ਤੇ ਜੇ ਮੈਂ ਨਹੀਂ ਭੁੱਲਦਾ ਉਹ ਤੇ ਇਹਨਾਂ ਨੇ ਭੰਗ ਕਰ ਦਿੱਤਾ ਸੀਗਾ ਨਾ ਮਾਝੀ ਦੇ ਵਿੱਚ, ਉਹ ਇਹਨਾਂ ਨੇ ਭੰਗ ਕਰ ਦਿੱਤਾ ਸੀਗਾ, ਜਥੇਬੰਦਕ ਢਾਂਚਾ ਉਹਦਾ ਸੁਰਜੀਤ ਨਹੀਂ ਹੋਇਆ ਦੁਬਾਰਾ।
ਹੂੰ ਹੂੰ ਹੂੰ
ਤਾਂ ਲੱਗਦਾ ਇਹੋ ਆ ਕਿ ਸੁਨੇਹਾ ਲੱਗ ਜਾਣਾ ਕਿ ਹਾਂ ਜੀ ਉਹਦੇ ਨਾਲ ਜਾ ਕੇ ਤੇ ਬਈ ਡੇਰਾ ਮੁਖੀ ਨਾਲ ਸਲਾਹ ਹੋ ਗਈ ਆ ਤੇ ਤੁਸੀਂ ਇਹਨਾਂ ਨੂੰ ਵੋਟਾਂ ਪਾ ਦਿਓ, ਵੋਟਾਂ ਇਹਨਾਂ ਨੇ bhajpa ਨੂੰ ਪਾਉਣੀਆਂ। ਕੀ punjab ਦੇ ਵਿੱਚ ਜਿੱਥੇ ਆਪਾਂ ਦੇਖਦੇ ਹਾਂ ਲੰਬੀ, ਖਾਸ ਤੌਰ ਤੇ ਬਠਿੰਡਾ, ਬਠਿੰਡਾ ਲੋਕ ਸਭਾ ਦੀ ਗੱਲ ਜੇ ਮੈਂ ਕਰਾਂ, ਬਠਿੰਡਾ ਲੋਕ ਸਭਾ ਦੇ ਵਿੱਚ ਚੰਗੀ ਵੋਟ ਆ ਪ੍ਰੇਮੀਆਂ ਦੀ।
ਜੀ। ਹੂੰ ਹਾਂਜੀ। ਹੂੰ
ਸਾਡੇ ਲੰਬੀ ਦੇ ਵਿੱਚ ਹੀ ਇਹਨਾਂ ਦੀ ਵੋਟ ਜੇ ਮੈਂ ਅੰਦਾਜ਼ਾ ਲਾਵਾਂ ਹੱਥੋਂ ਸੁੱਟੀ ਕੋਈ ਛੇ ਤੋਂ ਅੱਠ ਨੌ ਹਜ਼ਾਰ ਵੋਟ ਆ।
ਹੂੰ ਹੂੰ
ਤਾਂ ਮਤਲਬ ਇਸੇ ਤਰ੍ਹਾਂ ਜੇ ਤੁਸੀਂ ਉੱਤੇ ਉੱਤੇ ਤੁਰੇ ਚੱਲੋਗੇ ਤਾਂ ਸਰਦੂਲਗੜ੍ਹ ਤੱਕ ਹੈ, ਬੁਢਲਾਡਾ ਸਰਦੂਲਗੜ੍ਹ।
ਹੂੰ
ਤਾਂ ਕੀ ਇਹ ਪ੍ਰੇਮੀ ਜਿਹੜੇ ਲੋਕ ਸਭਾ ਦੇ ਵਿੱਚ, ਕੀ ਇਹ bhajpa ਨੂੰ ਵੋਟ ਕਰਨਗੇ?
ਹੂੰ
ਜੇ bhajpa ਨੂੰ ਵੋਟ ਕਰਨਗੇ ਤਾਂ ਮੇਰੇ ਖਿਆਲ ਦੇ ਨਾਲ ਇਹ ਵੀ ਨੁਕਸਾਨ ਅਕਾਲੀ ਦਲ ਨੂੰ, ਕਿਉਂਕਿ ਇਹੀ ਵੋਟ ਕਿਸੇ ਟਾਈਮ ਅਕਾਲੀ ਦਲ ਨੂੰ ਵੀ ਭੁਗਤਦੀ ਰਹੀ।
ਹੂੰ ਜੀ। ਤੇ ਮਿੰਟੂ ਜੀ ਅਗਲੀ ਖਬਰ ਦੇ ਵੱਲ ਉਹਦੀ ਗੱਲ ਕਰੀਏ ਆਪਾਂ ਮਜੀਠੀਆ ਦੀ, ਕਹਿੰਦੇ ਪੰਨੂ ਤੇ ਮਾਨ ਤੇ ਕੇਸ ਦਰਜ ਕਰਵਾਵਾਂਗੇ ਜੀ ਅਸੀਂ।
ਦੇਖੋ, ਇਹ ਮਾਨਸਾ ਦੇ ਵਿੱਚ ਆਏ ਸਨ ਤੇ ਹੁਣ ਜ਼ਾਹਰਾ ਜਿਹੀ ਗੱਲ ਆ ਕਿ ਜੇ ਮਾਨਸਾ ਦੇ ਵਿੱਚ ਆਉਣਗੇ ਤਾਂ ਸਿੱਧੂ ਮੂਸੇਵਾਲੇ ਦਾ ਮਾਮਲਾ ਜਿਹੜਾ ਉਹ ਉੱਠੇਗਾ ਹੀ ਉੱਠੇਗਾ।
ਹੂੰ ਹੂੰ
ਹੋਇਆ ਕੀ ਸੀਗਾ, ਤੁਹਾਨੂੰ ਯਾਦ ਹੋਣਾ, ਆਪਾਂ ਖਬਰ ਵੀ ਸ਼ਾਇਦ ਕੀਤੀ ਸੀ ਕਿ punjab ਸਰਕਾਰ ਨੇ ਆਪ ਹੀ ਸੁਪਰੀਮ ਕੋਰਟ 'ਚ ਮੰਨ ਲਿਆ ਸੀਗਾ ਜਾ ਕੇ ਕਿ ਸਿੱਧੂ ਮੂਸੇਵਾਲੇ ਦੀ ਹੱਤਿਆ ਸਿਕਿਉਰਿਟੀ ਹਟਾਉਣ ਕਰਕੇ ਹੋਈ।
ਹੂੰ ਜੀ ਜੀ।
ਮਤਲਬ ਕਿ ਸਿੱਧਾ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਇਹ ਇਕਬਾਲੀਆ ਹੈ, ਇਕਬਾਲੀਆ ਤੌਰ ਤੇ ਇਹਨਾਂ ਨੇ ਮੰਨਿਆ ਕਿ ਹਾਂਜੀ ਵੀ ਸਿਕਿਉਰਿਟੀ ਹਟਾਉਣ ਦੀ ਵਜ੍ਹਾ ਕਰਕੇ ਸਿੱਧੂ ਮੂਸੇਵਾਲੇ ਦਾ ਮਰਡਰ ਹੋ ਗਿਆ ਸੀ।
ਹੂੰ ਹੂੰ ਜੀ।
ਇਹ ਗੱਲ ਅੱਜ ਤਾਂ ਚਲੋ ਠੀਕ ਹੈ ਸੱਤਾ ਦੇ ਵਿੱਚ ਆ, ਜਿੱਦਣ ਉਹ ਸੱਤਾ ਤੋਂ ਬਾਹਰ ਹੋਏ ਤਾਂ ਤੁਹਾਨੂੰ ਪਤਾ ਹੀ ਆ ਕਿ ਜੋ ਇਹ ਕਹਿ ਰਹੇ ਨੇ ਮਜੀਠੀਆ ਕਿ ਇਹਨਾਂ ਤੇ ਮੁਕੱਦਮਾ ਦਰਜ ਕਰਵਾਵਾਂ।
ਹੂੰ
ਤਾਂ ਇਹ ਹੋ ਵੀ ਸਕਦਾ, ਪੋਸੀਬਿਲਿਟੀ ਵੀ ਹੈ, ਸੰਭਾਵਨਾ ਵੀ ਹੈ, ਕਿਉਂਕਿ ਪਰਿਵਾਰ ਦਾ ਵੀ ਇਹੋ ਮੰਨਣਾ ਕਿ ਹੋਮ ਮਿਨਿਸਟਰੀ ਹੈਗੀ ਆ ਭਗਵੰਤ ਮਾਨ ਹੋਰਾਂ ਕੋਲ, ਤੇ ਜਿਹੜੇ ਉਹਨਾਂ ਦੇ ਪਰਮ ਮਿੱਤਰ ਨੇ ਪੰਨੂ ਜੀ, ਬਈ ਉਹ ਉਸ ਟਾਈਮ ਪੱਤਰਕਾਰ ਸੀਗੇ।
ਜੀ। ਹੂੰ ਹੂੰ ਜੀ। ਹੂੰ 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 ਹੂੰ
ਤਾਂ ਇਹ ਸਾਰਾ ਕੁਝ ਜਿਹੜਾ ਗਿਣ ਮਿੱਥ ਕੇ ਕੀਤਾ ਗਿਆ। ਸਿੱਧੂ ਮੂਸੇਵਾਲਾ ਦੇ ਫਾਦਰ ਨੇ ਤੇ ਚਾਰ ਦਿਨ ਪਹਿਲਾਂ ਕਿਹਾ, ਉਹਨੇ ਆਖਿਆ ਸਾਡੇ ਕੋਲ ਕੋਈ ਗਨਮੈਨ ਨਹੀਂ ਸੀਗਾ, ਕੋਈ ਵੀ ਗਨਮੈਨ ਨਹੀਂ ਸੀਗਾ, ਇਹਨਾਂ ਨੇ ਸਾਰੇ ਹੀ ਵਾਪਸ ਬੁਲਾ ਲਏ ਸੀ।
ਜੀ। ਹੂੰ ਹੂੰ
ਇਹ ਜਿਹੜੇ ਦੋ ਮੁੰਡੇ ਆਏ ਆ, ਇਹ ਤੇ ਦੋ ਦਿਨ ਪਹਿਲਾਂ ਆਏ ਸੀ
ਹੂੰ ਠੀਕ ਹੈ।
ਤੇ ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ ਵਾਪਰਿਆ। ਪਰ ਜਿਵੇਂ ਹੀ ਉਹ ਖਬਰ ਜਿਹੜੀ ਵਾਇਰਲ ਹੁੰਦੀ ਆ, ਤਿਵੇਂ ਹੀ ਹੱਤਿਆ ਹੋ ਗਈ।
ਹੂੰ
ਤਾਂ ਮਤਲਬ ਇਹ ਆ ਕਿ ਮਜੀਠੀਆ ਜਿਹੜੇ ਆ ਉਹ ਮਾਨਸਾ ਆਪਦੀ ਭੈਣ ਜੀ ਵਾਸਤੇ ਪਹੁੰਚੇ ਆ ਤੇ ਉਹਨਾਂ ਨੇ ਨਿਸ਼ਾਨੇ ਤੇ ਲਿਆ ਹੈ ਇਹਨਾਂ, ਯਾਨੀ ਆਮ ਆਦਮੀ ਪਾਰਟੀ ਵਾਲਿਆਂ ਨੂੰ।
ਜੀ।
ਖੈਰ ਦੇਖੋ ਕੀ ਕਰਦੇ ਆ, ਕੀ ਕਰਾਉਂਦੇ ਆ, ਪਰ ਇਸ ਮਾਮਲੇ ਦੇ ਵਿੱਚ ਆਪਾਂ ਦੇਖ ਹੀ ਰਹੇ ਹਾਂ ਕਿ ਬਲਕੌਰ ਸਿੰਘ ਸਿੱਧੂ ਦਾ ਸਾਥ ਹੈ ਜਿਹੜਾ ਉਹ ਕਾਂਗਰਸ ਨੂੰ ਮਿਲ ਰਿਹਾ, ਪਰ ਅਕਾਲੀ ਵੀ ਇਸ ਮੁੱਦੇ ਤੇ ਕਹਿ ਲਓ ਕਿਤੇ ਨਾ ਕਿਤੇ ਹੁਣ ਥੋੜਾ, ਹਾਂਜੀ, ਥੋੜਾ ਜਿਹਾ ਇੱਧਰ ਦੇਖ ਰਹੇ ਨੇ ਕਿ ਹਾਂ ਇਹ ਮੁੱਦਾ ਵੀ ਚੁੱਕਿਆ ਜਾ ਸਕਦਾ।
ਹੂੰ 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 ਪੋਲਿਟਿਕਸ ਕਰ ਹੀ ਰਹੇ। ਹੂੰ
ਪਰ ਮੇਰਾ ਮੰਨਣਾ ਹੈ ਕਿ ਬਠਿੰਡੇ ਦੀ ਸੀਟ ਦਾ ਫੈਸਲਾ ਹੀ ਇੱਧਰੋਂ ਹੋ ਜਾਣਾ ਹੈ।
ਹੂੰ
ਦੋ ਤਿੰਨ ਹਲਕੇ ਆ, ਮੇਰਾ ਜਿੰਨਾ ਕੁ ਮੰਨਣਾ ਕਿ ਜੇ ਮੰਨ ਲਓ ਖੁੱਡੀਆਂ ਸਾਹਿਬ ਇਹਨਾਂ ਹਲਕਿਆਂ ਦੇ ਵਿੱਚ ਪਕੜ ਬਣਾ ਲੈਂਦੇ ਆ, ਮੌੜ, ਮਾਨਸਾ, ਬੁਢਲਾਡਾ, ਸਰਦੂਲਗੜ੍ਹ, ਇੱਥੋਂ ਚੰਗਾ ਤੇ ਫੇਰ ਫੇਰ ਤੇ ਖੁੱਡੀਆਂ ਮੇਰੇ ਖਿਆਲ ਦੇ ਨਾਲ ਇੱਕ ਵਾਰੀ ਫੇਰ ਬਾਦਲ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਦੇਣਗੇ।
ਜੀ। ਹੂੰ ਹੂੰ
ਔਰ ਜੇ ਇੱਥੇ ਕੰਮ ਬਰਾਬਰ ਰਹਿ ਗਿਆ ਜਾਂ ਪਿਛੜ ਗਏ ਇਹ ਤਿੰਨ ਚਾਰ ਜਿਹੜੇ ਹੈਗੇ ਆ, ਤਾਂ ਫਿਰ ਔਖਾ, ਫੇਰ ਔਖਾ ਗਾਂਹ ਆਉਣਗੇ ਤੁਸੀਂ ਲੰਬੀ ਲੰਬੀ ਵਾਲੀ ਸਾਈਡ, ਇੱਥੇ ਤੇ ਐਤਕੀ ਉਹ ਗੱਲਾਂ ਨਹੀਂ ਹੈ ਜਿਹੜੀਆਂ ਐਸ਼ਬਾਰਾਂ ਸੀਗੀਆਂ ਨਾ ਬਾਈ ਵਾਲੀਆਂ, ਉਹ ਹੈ ਨਹੀਂ ਐਤਕੀ।
ਹੂੰ ਹੂੰ ਜੀ। ਤੇ ਬਿੱਟੂ ਨੇ raja warring ਦੇ ਕੇਸ ਨੂੰ ਮੁੜ ਖੋਲ੍ਹਣ ਦੀ ਮੰਗ ਕੀਤੀ ਹੈ ਜੀ।
ਉਹ ਬਿੱਟੂ ਅੱਜ ਕੱਲ ਨਾ ਮਤਲਬ ਇਹਨੂੰ ਪਤਾ ਨਹੀਂ ਕੀ ਹੋਇਆ, ਬਿੱਟੂ ਤਾਂ ਅੱਜ ਕੱਲ ਹੋਰ ਹੀ ਬੌਂਦਲਿਆ ਜਿਹਾ ਫਿਰਦਾ, ਉਹਨਾਂ ਦੇ ਨਾਲ ਬਹਿਸ ਹੋਰਾਂ ਦੇ ਨਾਲ ਇਹਨੇ ਭੇੜ ਕੀਤਾ, ਉਹਨਾਂ ਨੇ ਚੱਕ ਕੇ ਇਹਦੀ ਆਡੀਓ ਵਾਇਰਲ ਕਰ ਦਿੱਤੀ, ਵਿੱਚੇ bhajpa ਵਾਲਿਆਂ ਨੂੰ ਵੀ ਕਹੀ ਜਾਂਦਾ, ਕਾਂਗਰਸੀਆਂ ਨੂੰ ਵੀ ਕਹੀ ਜਾਂਦਾ, ਦੋਵਾਂ ਪਾਸਿਆਂ ਤੋਂ ਹੀ ਗੱਡੀ ਉਹਨਾਂ ਰਹਿ ਜਾਵੇ ਕਿਤੇ। ਖੈਰ ਦੇਖੋ, ਜੋ ਇਹਨੇ ਚੁੱਕਿਆ ਮੁੱਦਾ, ਉਹ ਮੁੱਦਾ ਐਸਾ ਮੁੱਦਾ ਹੈ ਜਿਹੜਾ ਕਿ ਇੱਕ ਵਾਰੀ ਖਤਮ ਕਰ ਦਿੱਤਾ ਗਿਆ ਸੀ।
ਹੂੰ ਜੀ। ਹੂੰ
ਤੁਹਾਨੂੰ ਯਾਦ ਹੋਣਾ ਕਿ ਗਿੱਦੜਬਾਹਾ ਮੰਡੀ ਦਾ ਰੌਲਾ ਸੀਗਾ, ਇੱਕ ਠੇਕੇਦਾਰ ਸੀ ਫਰੀਦਕੋਟ ਦਾ,
ਹੂੰ ਜੀ ਜੀ।
ਕਰਨ ਕਟਾਰੀਆ ਉਹਦਾ ਨਾਮ ਸੀਗਾ। ਦੋ ਹਜ਼ਾਰ ਇੱਕੀ ਦੀ ਗੱਲ ਹੈ ਕਿ ਉਹਨੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਆਪਣੇ ਤਿੰਨ ਸਾਲ ਦੇ ਪੁੱਤਰ, ਸੱਤ ਸਾਲ ਦੀ ਧੀ ਨੂੰ ਗੋਲੀ ਮਾਰ ਦਿੱਤੀ ਸੀ।
ਹੂੰ ਹੂੰ ਹੂੰ
ਫਿਰ ਆਪ ਉਹਨੇ ਮਤਲਬ ਕਿ ਮਾਰੀ ਸੀ ਗੋਲੀ ਆਪਣੇ ਆਪ ਨੂੰ, ਪਤਨੀ ਨੂੰ ਮਾਰੀ ਸੀਗੀ, ਉਹ ਬਚ ਗਈ ਸੀ।
ਜੀ। ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਇਹ ਜਿਹੜਾ ਕਟਾਰੀਆ ਪਰਿਵਾਰ ਹੈ, ਪਤਾ ਨਹੀਂ ਉਸ ਵੇਲੇ ਇਹਨਾਂ ਦੀ ਸਰਕਾਰ ਵੀ ਸੀਗੀ, ਤਾਂ ਫਿਰ ਜਦੋਂ ਚੰਨੀ ਮੁੱਖ ਮੰਤਰੀ ਬਣਦੇ ਆ ਤਾਂ ਇਹ ਕੇਸ ਜਿਹੜਾ ਸੀਗਾ ਬੰਦ ਹੋ ਜਾਂਦਾ।
ਹੂੰ ਹੂੰ ਠੀਕ ਹੈ ਜੀ।
ਜਿੰਨੀ ਕੁ ਸਾਨੂੰ ਜਾਣਕਾਰੀ ਹੈ, ਸ਼ਾਇਦ ਇਹਨਾਂ ਦਾ ਕੰਪਰੋਮਾਈਜ਼ ਹੋਇਆ ਸੀਗਾ, ਕਿਉਂਕਿ ਇਹਦੇ ਵਿੱਚ ਡਿੰਪੀ ਵਿਨਾਇਕ ਉਹਦਾ ਨਾਮ ਵੀ ਸ਼ਾਮਲ ਸੀਗਾ।
ਹੂੰ ਹੂੰ ਜੀ ਜੀ।
ਤਾਂ ਫਿਰ ਇਹਨੇ ਉਹ ਐਫ ਆਈ ਆਰ ਕੱਢੀ ਆ, ਸਾਰਾ ਕੁਝ ਕੱਢ ਕੇ ਤੇ ਆਖਿਆ ਕਿ ਮੈਂ ਇਹਦੀ ਜਾਂਚ ਸੀ ਬੀ ਆਈ ਤੋਂ ਕਰਵਾਉਣ ਵਾਸਤੇ ਬਈ ਹੀਲ ਹੁਜਤ ਕਰਾਂਗਾ, ਮੈਂ ਤੇ ਨਹੀਂ ਟਿਕਾਂਗਾ।
ਹੂੰ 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 ਜੀ।
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਜਿਹੜਾ ਮਾਮਲਾ ਦੱਬਿਆ ਹੋਇਆ ਮਾਮਲਾ ਸੀਗਾ, ਇਹ ਮਾਮਲਾ ਇਹ ਪੁੱਟਿਆ ਰਵਨੀਤ ਬਿੱਟੂ ਨੇ raja warring ਦਾ ਨੁਕਸਾਨ ਕਰਨ ਵਾਸਤੇ।
ਹੂੰ ਹੂੰ ਜੀ।
raja warring ਹੁਣ ਇਹਦੇ ਤੇ ਕੀ ਬੋਲਦਾ ਕੀ ਨਹੀਂ ਬੋਲਦਾ ਮੈਨੂੰ ਨਹੀਂ ਪਤਾ, ਪਰ ਜੇ ਕੇਸ ਇੱਕ ਵਾਰੀ ਰੱਦ ਹੋ ਗਿਆ, ਪਰਿਵਾਰ ਅੱਗੇ ਉਹਨੂੰ ਤੋਰਨਾ ਨਹੀਂ ਚਾਹੁੰਦਾ, ਤਾਂ ਫਿਰ ਇਹ ਥੋੜਾ ਜਿਹਾ ਕਠਿਨ ਹੋ ਜਾਂਦਾ, ਔਖਾ ਹੋ ਜਾਂਦਾ ਕਹਿਣਾ ਕਿ ਵਾਕਿਆ ਨਾ ਹੋਏਗਾ।
ਹੂੰ ਹੂੰ ਹੂੰ
ਪਰ ਮੇਰਾ ਵੀ ਮੰਨਣਾ ਕਿ ਇਹਦੇ 'ਚ ਜਾਂਚ ਪੜਤਾਲ ਹੋਣੀ ਚਾਹੀਦੀ ਸੀ। ਇੱਕ ਟੱਬਰ ਹੱਸਦਾ ਵਸਦਾ ਟੱਬਰ ਹੀ ਸਾਰਾ ਖਤਮ ਹੋ ਗਿਆ, ਪਰ ਬਹੁਤ ਭੇਤ ਭਰੇ ਜਿਹੇ ਢੰਗ ਦੇ ਨਾਲ ਉਦੋਂ ਇਹ ਕੇਸ ਜਿਹੜਾ ਬੰਦ ਕਰ ਦਿੱਤਾ ਗਿਆ ਸੀ।
ਹੂੰ
ਚਲੋ ਜਾਂਚ ਪੜਤਾਲ ਹੋਵੇ, ਵਧੀਆ ਗੱਲ ਆ, ਪਰ ਇਹ ਬਿੱਟੂ ਆ ਜਿਹੜਾ, ਇਹ ਆਪਦੇ ਕੇਸ ਤੇ ਵੀ ਕੱਢੇ ਨਾ ਕਾਗਜ਼, ਇਹਦੇ ਤੇ ਤਾਂ ਆਪਦੇ ਤੇ ਇੱਕ ਕੇਸ ਦਰਜ ਹੋਇਆ ਸੀਗਾ।
ਜੀ। ਹੂੰ
ਇਹ ਬਠਿੰਡੇ ਆਇਆ ਸੀ ਸੈਕਟਰੀਏਟ ਦੇ ਵਿੱਚ, ਇਹਨੇ ਭੰਨਤੋੜ ਕੀਤੀ ਸੀ, ਹੱਲਾ ਗੁੱਲਾ ਕੀਤਾ ਸੀਗਾ।
ਹਾਂਜੀ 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 ਬਿਲਕੁਲ। ਹੂੰ
ਉਹ ਕੇਸ ਜੇ ਮੈਂ ਗਲਤ ਨਹੀਂ ਆ ਤਾਂ ਹਾਲੇ ਵੀ ਪਿਆ, ਉਹਦੇ ਚ ਚਾਰਜ ਸ਼ੀਟ ਹੀ ਨਹੀਂ ਦਾਖਲ ਕੀਤੀ ਕਿਸੇ ਨੇ, ਇੰਨੇ ਸਾਲ ਹੋ ਗਏ।
ਹੂੰ ਹੂੰ ਹੂੰ
ਅਕਾਲੀਆਂ ਦੀ ਸਰਕਾਰ ਵੇਲੇ ਦਾ ਕੇਸ ਆ ਸ਼ਾਇਦ ਉਹ, ਯਾਨੀ ਪੰਦਰਾਂ ਸੋਲਾਂ ਦਾ।
ਜੀ ਜੀ।
ਉਹ ਰਵਨੀਤ ਬਿੱਟੂ ਦੂਜਿਆਂ ਦੀਆਂ ਫੋਲਦਾ ਫੋਲਦਾ ਆਪ ਫਸ ਜਾਂਦਾ।
ਜੀ ਜੀ।
ਇਹਨੇ ਬੈਂਸਾਂ ਨੂੰ ਬਲਾਤਕਾਰੀ ਕਿਹਾ ਤੇ ਉਹਨਾਂ ਨੇ ਆਡੀਓ ਵਾਇਰਲ ਕਰ ਦਿੱਤੀ।
ਹੂੰ
ਉਹ ਕਹਿੰਦੇ ਕਿ ਯਾਰ ਤੂੰ ਤੇ ਸਾਨੂੰ ਜ਼ੋਰ ਲਾਉਂਦਾ ਪਿਆ bhajpa ਚ ਲਿਆਉਣ ਵਾਸਤੇ, ਜਿੱਤਣ ਵਾਸਤੇ, ਅੱਜ ਅਸੀਂ ਕਾਂਗਰਸ ਚ ਚਲੇ ਗਏ ਬਲਾਤਕਾਰੀ।
ਹੂੰ ਹੂੰ
ਤਾਂ ਮਤਲਬ ਕਿ ਰਵਨੀਤ ਬਿੱਟੂ ਕੋਸ਼ਿਸ਼ ਤੇ ਕਰ ਰਿਹਾ ਘੇਰਾਬੰਦੀ ਪੂਰੀ ਕਰਨ ਦੀ, ਪਰ ਕਈ ਵਾਰ ਉਹ ਆਪ ਵੀ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਜਾਂਦਾ।
ਹੂੰ ਜੀ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ
ਧੰਨਵਾਦ ਜੀ।
ਜੀ। ਜੀ ਪ੍ਰੋਗਰਾਮ Khabar Te Nazar ਨੂੰ ਇੱਥੇ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio U S A ਦੇ ਨਾਲ।